ਭਗਵਾਨ ਦੀ ਕੁਟੀਆ ਵੱਲ ਨੂੰ, ਬਿਦਰ ਭਗਤ ਦੀ ਕੁਟੀਆ ਵੱਲ ਨੂੰ ਮੋੜ ਦਿੱਤੀਆਂ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਤੇ ਸਾਧ ਸੰਗਤ ਸਾਰੀ ਦਿਹਾੜੀ ਉੱਥੇ ਹੀ ਆਰਾਮ ਵੀ ਕੀਤਾ, ਜੋ ਜਲ ਪਾਣੀ ਪ੍ਰੇਮ ਦੇ ਵਿੱਚ ਛਕਾਇਆ। ਬਿਦਰ ਦੀ ਸਾਧ ਸੰਗਤ ਘਰ ਵਾਲੀ ਧਰਮ ਸੁਪਤਨੀ ਨੇ ਨਾ ਚਾਅ ਇੰਨਾ ਚੜ੍ਹਿਆ, ਕੇਲੇ ਭਗਵਾਨ ਅੱਗੇ ਰੱਖੇ ਇਤਿਹਾਸਕਾਰ ਕਹਿੰਦੇ। ਸਾਧ ਸੰਗਤ ਕੇਲੇ ਧੋ ਕੇ ਸਵਾਰ ਕੇ ਰੱਖ ਦਿੱਤੇ, ਹੁਣ ਛਿੱਲ ਛਿੱਲ ਕੇ ਖਿਲਾਉਣ ਲੱਗੀ ਆਪਣੇ ਹੱਥਾਂ ਨਾਲ। ਕਹਿੰਦੇ ਛਿਲਕਾ ਛਿਲਕਾ ਭਗਵਾਨ ਨੂੰ ਦੇਈ ਜਾਂਦੀ, ਗੁੱਦਾ ਪ੍ਰੇਮ ਦੇ ਵਿੱਚ ਸਿੱਟੀ ਜਾ ਰਹੀ ਹੈ, ਪਤਾ ਨਹੀਂ ਲੱਗਿਆ ਕੀ ਹੋ ਗਈ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਸਾਧ ਸੰਗਤ ਦੇਖੋ ਕਿੱਦਾਂ ਦਾ ਪ੍ਰੇਮ ਹੋਵੇਗਾ ਪ੍ਰੇਮੀਆਂ ਦੀਆਂ। ਇਹ ਬਾਤਾਂ ਪ੍ਰੇਮੀਆਂ ਦੀਆਂ। ਸਾਧ ਸੰਗਤ ਪ੍ਰੇਮੀਆਂ ਦੇ ਹਿਰਦੇ ਵਿੱਚ, ਗੁਰਸਿੱਖਾਂ ਦੇ ਹਿਰਦੇ ਵਿੱਚ ਇਦਾਂ ਦਾ ਪ੍ਰੇਮ ਹੋਣਾ ਚਾਹੀਦਾ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਅਲੂਣਾ ਸਾਗ ਵੀ ਛਕਿਆ। ਸਾਧ ਸੰਗਤ ਲੂਣ ਪਾਣਾ ਭੁੱਲ ਗਏ ਬਿਦਰ ਦੀ ਘਰ ਵਾਲੀ, ਸਾਗ ਵਿੱਚ ਅਲੂਣਾ ਹੀ ਛਕ ਲਿਆ ਭਗਵਾਨ ਨੇ। ਜਦੋਂ ਬਿਦਰ ਨੇ ਕਿਹਾ, ਤੈਨੂੰ ਅਕਲ ਨਹੀਂ ਹੈ, ਭਗਵਾਨ ਨੂੰ ਅਲੂਣਾ ਸਾਗ ਛਕਾ ਦਿੱਤਾ ਆ, ਤੂੰ ਛਿਲਕੇ ਛਕਾਈ ਜਾਂਦੀ। ਭਗਵਾਨ ਜੀ ਕਹਿਣ ਲੱਗੇ, ਬਿਦਰ ਰੋਕ ਨਾ, ਖਿਝ ਨਾ, ਮੈਂ ਬੜਾ 36 ਪ੍ਰਕਾਰ ਦਾ ਲੋਕਾਂ ਦੇ ਘਰਾਂ ਵਿੱਚ ਭੋਜਨ ਛਕਿਆ, ਪਰ ਅਲੂਣਾ ਸਾਗ ਪਹਿਲੀ ਵਾਰੀ ਮਿਲਿਆ ਪ੍ਰੇਮ ਦਾ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਬੜੇ ਕੇਲੇ ਛਕੇ ਨੇ, ਇਹ ਪਦਾਰਥ ਫਰੂਟ ਬਹੁਤ ਛਕਿਆ, ਪਰ ਅੱਜ ਛਿਲਕੇ ਪ੍ਰੇਮ ਦੇ ਪਹਿਲੀ ਵਾਰ ਛਕ ਰਿਹਾ, ਰੋਕ ਨਾ, ਛਕਾਈ ਜਾਣ ਦੇ। ਬੋਲੋ ਸਤਨਾਮ।
ਵਾਹਿਗੁਰੂ।
ਦੁਰਯੋਧਨ ਨੇ ਪੁੱਛਿਆ ਸੀ, ਸਾਡੇ ਘਰ ਕਿਉਂ ਨਹੀਂ ਆਏ? ਵੱਡੇ ਵੱਡੇ ਦਰੋਣਾਚਾਰੀਆ ਵਰਗੇ, ਭੀਸ਼ਮ ਪਿਤਾਮਾ ਵਰਗੇ, ਐਨੇ ਐਨੇ ਵੱਡੇ ਯੋਧੇ ਉਡੀਕ ਰਹੇ ਸਨ। ਤੁਸੀਂ ਮਹਿਲਾਂ ਦੇ ਕੋਲੋਂ ਆ ਕੇ ਉੱਧਰ ਚਲੇ ਗਏ। ਸਾਡਾ ਉਹ ਗੋਲਾ ਹੈ, ਸਾਡਾ ਦਾਸ ਹੈ, ਦਾਸੀ ਦਾ ਪੁੱਤਰ ਹੈ ਬਿਦਰ, ਐਨਾ ਪਿਆਰਾ ਲੱਗਿਆ। ਭਗਵਾਨ ਕ੍ਰਿਸ਼ਨ ਕਹਿਣ ਲੱਗੇ, ਕੀ ਕਰੀਏ ਦੁਰਯੋਧਨ, ਜਿਹੜਾ ਉਹਦੇ ਹਿਰਦੇ ਵਿੱਚ ਪਿਆਰ ਹੈ, ਤੇਰੇ ਮਨ ਵਿੱਚ ਚਾਅ ਪ੍ਰੇਮ ਨਹੀਂ ਹੈ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਖਿੱਚਾਂ ਬਿਦਰ ਦੇ ਪ੍ਰੇਮ ਨੇ ਸੀ ਪਾ ਲੀਆਂ, ਤੇਰੇ ਕਿਹੜਾ ਆਵੇ ਰਾਜ।
ਆਵੇ ਰਾਜਨ ਕੌਣ ਤੁਮਾਰੇ ਆਵੇ।